ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 44ਵੀਂ ਚੱਲੀ। ਗੁਰੂ ਸੱਚਾ ਪਾਤਸ਼ਾਹ ਕਲਗੀਧਰ ਪੰਥ ਕਾ ਵਾਲੀ ਜਗਤ ਗੁਰੂ ਕੈਂਥਲ ਵਿਖੇ ਦੀਵਾਨ ਲਗਾ ਕਰ ਬੈਠੇ। ਜੋ ਸਿੱਖ ਅਤੇ ਸਿੱਖਣੀਆਂ ਕੈਂਥਲ ਕੀਆਂ ਸਨ, ਸੁਣ ਕੇ ਦਰਸ਼ਨ ਨੂੰ ਆਈਆਂ। ਗੁਰਾਂ ਨੇ ਸਿੱਖਣੀਆਂ ਨੂੰ ਹੁਕਮ ਸੁਣਾਇਆ, ਤੁਹਾਡੇ ਕਾਰਨ ਅਸੀਂ ਬੈਕੁੰਠ ਲੋਕ ਛੱਡ ਆਏ ਹਾਂ। ਉਹਨਾਂ ਹੱਥ ਜੋੜ ਅਰਜ਼ ਕਰੀ, ਗੁਰੂ ਜੀ ਤੁਸਾਂ ਸਾਡਾ ਕੀ ਕਾਰਜ ਰਾਸ ਕੀਤਾ? ਅੱਗੇ ਜਿਤਨੇ ਗੁਰੂ ਅਵਤਾਰ ਹੋਏ ਹਨ, ਉਹਨਾਂ ਸਾਡੀ ਮੁਕਤ ਨਹੀਂ ਲਿਖੀ, ਸਾਡੇ ਵਿੱਚ ਕੀ ਦੂਸ਼ਣ ਹੈ? ਸਭ ਸੰਸਾਰ ਦੀ ਉਤਪਤੀ ਸਾਥੋਂ ਬਿਨਾਂ ਵੀ ਨਹੀਂ ਹੁੰਦੀ, ਸਭਨਾਂ ਸ਼ਾਸਤਰਾਂ ਸਾਡੀ ਗਤੀ ਨਹੀਂ ਲਿਖੀ। ਗੁਰੂ ਜੀ ਇਸਤਰੀਆਂ ਦੀ ਕੋਈ ਰਹਿਤ ਮਰਿਆਦਾ ਦੱਸੋ, ਜਿਸ ਕਰਕੇ ਅਸੀਂ ਮੁਕਤ ਕੋ ਪ੍ਰਾਪਤ ਹੋਈਏ। ਬਚਨ ਹੋਇਆ, ਗੁਰੂ ਕੁੰਜੀ ਪਾਹੂ ਨਿਵਲ ਮਨੋ ਕੋਠਾ ਤਨ ਛੱਤੇ, ਨਾਨਕ ਗੁਰ ਬਿਨ ਮਨ ਕਾ ਤਾਕੋ ਨਾ ਉਗੜੇ ਅਵਰ ਨਾ ਕੁੰਜੀ। ਮਹਾਰਾਜ ਜੀ ਬਚਨ ਕੀਤਾ, ਹੋਰਨਾਂ ਗ੍ਰੰਥਾਂ ਵਿੱਚ ਇਸਤਰੀ ਦੀ ਮੁਕਤੀ ਨਹੀਂ ਹੋਣੀ ਲਿਖੀ। ਔਰ ਮਹਾਰਾਜ ਜੀ ਨੇ ਕਿਹਾ, ਗੁਰੂ ਗ੍ਰੰਥ ਜੀ ਦਾ ਜੋ ਪਾਠ ਕਰੇਗਾ, ਜੋ ਸੁੱਤੇ ਹੀ ਮੁਕਤ ਪ੍ਰਾਪਤ ਹੋਵੇਗਾ। ਗੁਰੂ ਜੀ ਪਰ ਭਰੋਸਾ ਰੱਖੋ। ਅਗਲੇ ਯੁੱਗਾਂ ਵਿਖੇ ਜਿੰਨੇ ਅਵਤਾਰ ਹੋਏ ਹੈ, ਉਹ ਰਾਜੇ ਹੁੰਦੇ ਹੈਸਨ, ਗਰੀਬ ਨੂੰ ਕੋਈ ਨੇੜੇ ਨਹੀਂ ਢੁਕਣੇ ਦਿੰਦਾ ਸੀ ਤੇ ਵੇਦ ਸ਼ਾਸਤਰ ਪੜ੍ਹਨੇ ਕਰਕੇ ਲੋਭੀ ਤੇ ਮਾਨੀ ਹੁੰਦੇ ਹੈ। ਜੀਵਾਂ ਦੀ ਅਰਜਾ ਬਹੁਤ ਹੁੰਦੀ ਸੀ ਉਹਨਾਂ ਯੁੱਗਾਂ ਵਿਖੇ। ਉਸ ਸਮੇਂ ਦਾ ਧਰਮ ਕਰਮ ਉਦੋਂ ਹੀ ਫਲਦਾ ਸੀ। ਅਬ ਕਲਯੁਗ ਹੈ ਭਾਈ, ਸ੍ਰੀ ਗੁਰੂ ਨਾਨਕ ਜੀ 10 ਅਵਤਾਰ ਕੱਲੂ ਮੈਂ ਸ਼ਾਂਤਕੀ ਤੇ ਸੰਤੋਖੀ ਅਵਤਾਰ ਧਾਰਿਆ ਹੈ। ਇਹਨਾਂ ਰਾਜ ਨਹੀਂ ਗ੍ਰਹਿਣ ਕੀਤੇ, ਕੇਵਲ ਪਰਮੇਸ਼ਵਰ ਅਕਾਲ ਪੁਰਖ ਦੀ ਭਗਤੀ ਗ੍ਰਹਿਣ ਕੀਆ ਹੈ। ਸ਼ਬਦ ਸੀਹਾ ਬਾਜਾ ਚਰਗਾ ਕੁਹੀਆ ਇੰਨਾ ਖਵਾਲੇ ਕਾਓ, ਕਾਓ ਖਾਨੇ ਤੀਨਾ ਮਾਸੋ ਖਵਾਲੇ, ਇਹੀ ਚਾਲੇ ਰਹਾਉ। ਨਦੀਆਂ ਵਿੱਚੇ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹ, ਕੀੜਾ ਥਾਪੇ ਦੇਈ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਜੇਤੇ ਜੀ ਜੇਵੇ ਲੈ ਸਾਹਾ ਜਿਵਾਲੇ ਤਾਕੀ ਅਸਾਹ, ਨਾਨਕ ਜਿਉ ਜਿਉ ਸੱਚੇ ਭਾਵੇ ਤਿਉ ਤਿਉ ਦੇਈ ਗਿਰਾਹ। ਜੋ ਕੋਈ ਸਿੱਖ ਸਿੱਖਣੀ ਗੁਰੂ ਕੀ ਰਹਿਤ ਮਰਿਆਦਾ ਨਾਲ ਚੱਲੇਗਾ, ਸ੍ਰੀ ਗੁਰੂ ਜੀ ਕੀ ਬਾਣੀ ਪੜ੍ਹੇਗਾ ਔਰ ਬਾਣੀ ਦੇ ਸ਼ਬਦਾਂ ਨੂੰ ਗ੍ਰਹਿਣ ਕਰੇਗਾ ਔਰ ਕਮਾਵੇਗਾ, ਉਸ ਦੀਆਂ 21 ਕੁਲਾਂ ਤਰ ਜਾਣਗੀਆਂ। ਸਿੱਖਣੀਆਂ ਬਚਨ ਕੀਤਾ, ਜੀ ਜਿਨ੍ਹਾਂ ਭੂਤ ਸਾਨੂੰ ਚਿੰਬੜ ਜਾਂਦੇ ਹੈ, ਸਾਨੂੰ ਉਪਾਅ ਦੱਸੋ ਜੀ। ਗੁਰਾਂ ਬਚਨ ਕੀਤਾ, ਤੁਸੀਂ ਜਲ ਦੇ ਕਿਨਾਰੇ ਬੈਠ ਕੇ ਨਗਰ ਇਸ਼ਨਾਨ ਨਾ ਕੀਆ ਕਰੋ, ਜਲ ਦੇਵਤਾ ਹੈ। ਸਵੇਰੇ ਜਪ ਸਾਹਿਬ ਦਾ ਪਾਠ ਕਰੋ, ਰਹਿਰਾਸ ਦਾ ਪਾਠ ਕਰੋ, ਰਾਤੀ ਸੌਣ ਵਕਤ ਆਰਤੀ ਸਹੋਲਾ ਪੜ੍ਹਿਆ ਕਰੋ, ਆਪਣੇ ਭਰਤਾ ਕੀ ਸੇਵਾ ਕਰਿਆ ਕਰੋ।
ਕਦੀ ਭੂਤ ਪ੍ਰੇਤ ਤੁਹਾਡੇ ਨੇੜੇ ਨਹੀਂ ਆਵੇਗਾ, ਨਾ ਇਸਤਰੀ ਕਾ ਪੇਟ ਗਿਰੇਗਾ, ਨਾ ਚਿੰਤਾ ਆਦਿ ਰੋਗ ਹੋਵੇਗਾ, ਨਾ ਬਾਂਝ ਇਸਤਰੀ ਹੋਵੇਗੀ। 8 ਬਰਸ, 10 ਬਰਸ, 13 ਬਰਸ ਤੋਂ ਨੰਗੀ ਰਹਿਣਾ ਇਸਤਰੀ ਨੂੰ ਬਹੁਤ ਦੋਸ਼ ਹੈ। 5 ਬਰਸ ਤੱਕ ਨੰਗੇਜ ਦਾ ਕੋਈ ਦੋਸ਼ ਨਹੀਂ। ਮਾਤਾ ਦਾ, ਭੈਣ ਦਾ ਨੰਗੇਜ ਦੇਖਣਾ ਪੁੱਤਰ ਨੂੰ ਮਾੜਾ ਹੈ। ਇਸਤਰੀ ਨੂੰ ਚਾਹੀਏ ਕਛਹਿਰਾ ਰੱਖੇ, ਗਲ ਕੁੜਤੇ ਕੁੜਤੀਆਂ ਰੱਖੋ, ਅੰਮ੍ਰਿਤ ਛਕੋ, ਆਪਣੇ ਭਰਤਾ ਨੂੰ ਹੀ ਪਰਮੇਸ਼ਵਰ ਸਮਝੋ, ਮਿੱਠਾ ਬੋਲੋ, ਰੋਗੀ ਦੁਖੀ ਗਰੀਬ ਪਰ ਦਇਆ ਕਰੋ, ਭਜਨ ਕਰੋ, ਰਹਿਤ ਮਰਿਆਦਾ ਸੇ ਰਹੋ, ਗੁਰੂ ਗੁਰੂ ਜਪੋ, ਤੁਸੀਂ ਕਲਿਆਣ ਰੂਪ ਹੋ, ਜਮ ਕਦੀ ਨੇੜੇ ਨਹੀਂ ਆਵੇਗਾ। ਪਰਾਏ ਪੁਰਸ਼ ਨੂੰ ਅਗਨ ਸਮਾਨ ਜਾਣੋ, ਆਪਣੇ ਸੱਸ ਸਹੁਰੇ ਦੀ ਲਾਜ ਰੱਖੋ, ਗੁਰੂ ਗ੍ਰੰਥ ਸਾਹਿਬ ਜੀ ਕਾ ਦਰਸ਼ਨ ਕਰੋ, ਗੁਰੂ ਜੀ ਨੂੰ ਸਰਬ ਜਗ੍ਹਾ ਪੂਰਨ ਸਮਝੋ, ਹਿਰਦੇ ਵਿਖੇ ਭੈ ਰੱਖੋ, ਪਾਪਾਂ ਤੋਂ ਬਚੋ, ਬਹੂ ਬੇਟੀ ਦੀ ਇੱਜ਼ਤ ਕਰੋ, ਘਰ ਵੀ ਤੇ ਬਾਹਰ ਵੀ ਇੱਜ਼ਤ ਉਸਦੀ ਵਧਾਓ। ਬੋਲੋ ਜੀ ਵਾਹਿਗੁਰੂ। ਆਗੇ ਸਾਖੀ 45ਵੀਂ ਚੱਲੀ। ਸ੍ਰੀ ਗੁਰੂ ਮਹਾਰਾਜ ਜੀ ਨੇ ਦੀਵਾਨ ਲਗਾਇਆ ਤਾਂ ਦੋ ਸਿੱਖ ਹੱਥ ਜੋੜ ਗਲ ਵਿੱਚ ਪੱਲਾ ਪਾਇਆ ਲੱਗੇ ਬੇਨਤੀ ਕਰਨ, ਹੇ ਸੱਚੇ ਪਾਤਸ਼ਾਹ, ਸੰਸਾਰ ਦੇ ਭੋਗ ਪਦਾਰਥ ਬੜੇ ਕਠਿਨ ਹੈ ਔਰ ਵਚਿੱਤਰ ਹੈ, ਭਜਨ ਹੋਣ ਨਹੀਂ ਦਿੰਦੇ, ਅੱਗੇ ਦੀ ਕੋਈ ਖਬਰ ਦੱਸੋ ਜੀ। ਪਰਮੇਸ਼ਵਰ ਦੀ ਪੁਰੀ ਤੋਂ ਨਰਕ ਸਵਰਗ ਕਿਹੜੇ ਪਾਸੇ ਹੈ? ਤਾਂ ਗੁਰੂ ਜੀ ਜਾਣੀ ਜਾਣ ਅੰਤਰਜਾਮੀ ਬਚਨ ਕੀਤਾ, ਸਿੱਖੋ ਦੱਖਣ ਮੇ ਨਰਕ ਹੈ, ਪਹਾੜ ਹਿਮਾਲੇ ਕੇ ਉੱਪਰ ਸਵਰਗ ਹੈ। ਆਗੇ ਏਕ ਸਮੇਂ ਬੈਕੁੰਠਪੁਰੀ ਤੋਂ ਅਸੀਂ ਗਏ, ਜਾਕਰ ਦੇਖਿਆ ਨਰਕ ਜੀਵਾਂ ਨਾਲ ਪੂਰ ਰਹੇ ਹੈ, ਸਵਰਗ ਵਿਹਲੇ ਪੜੇ ਹੈ। ਉੱਥੇ ਅਨੇਕ ਪਦਾਰਥ ਨਾਨਾ ਪ੍ਰਕਾਰ ਕੇ ਰਸ ਮਿੱਠੇ ਖਾਣੇ ਵਾਲੇ ਥੋੜੇ ਥੋੜੇ ਪੜੇ ਹੈ। ਚਿੱਤਰਗੁਪਤ ਤੇ ਧਰਮ ਰਾਏ ਕੋ ਅਕਾਲ ਪੁਰਖ ਜੀ ਹੁਕਮ ਕੀਆ, ਸਵਰਗਾਂ ਦੇ ਵਿਖੇ ਜੀਵਾਂ ਕੋ ਭੇਜੋ। ਤਾਂ ਉਹਨਾਂ ਅੱਗੋਂ ਉੱਤਰ ਦਿੱਤਾ, ਅਸੀਂ ਕੀ ਕਰੀਏ, ਮਾਤ ਲੋਕ ਵਿਖੇ ਉਪਦੇਸ਼ ਕਰਨ ਵਾਲਾ ਕੋਈ ਗੁਰੂ ਹੈ ਹੀ ਨਹੀਂ। ਪਿਛਲਿਆਂ ਸ਼ਾਸਤਰਾਂ ਤੇ ਤੀਰਥਾਂ ਦੇ ਦੇਵਤਿਆਂ ਦੇ ਕਰਮ ਲੋਕ ਵਰਤਮਾਨ ਕਰਦੇ ਹਨ, ਤਬ ਉਹਨਾਂ ਕੋ ਸਵਰਗ ਨਹੀਂ ਮਿਲਦਾ। ਨਿਰੰਕਾਰ ਜੀ, ਹੇ ਦੀਨਾਨਾਥ, ਹੇ ਕਿਰਪਾਲ ਜੀ, ਆਪ ਮਨੁੱਖਾਂ ਦੇਹ ਧਾਰ ਕੇ ਮਾਤ ਲੋਕ ਵਿਖੇ ਉਪਦੇਸ਼ ਕਰਨੇ ਲੱਗੋਗੇ ਤਾਂ ਜਿਉਂ ਸਵਰਗਾਂ ਵਿਖੇ ਆਉਣਗੇ। ਅਕਾਲ ਪੁਰਖ ਜੀ ਦਾ ਹੁਕਮ ਹੁਆ, ਸੰਸਾਰ ਵਿਖੇ ਗਿਲਾਨੀ ਬਹੁਤ ਹੋ ਗਈ ਹੈ, ਅਸੀਂ 10 ਅਵਤਾਰ ਧਾਰ ਕੇ ਸੰਸਾਰ ਕੋ ਉਪਦੇਸ਼ ਕਰਾਂਗੇ ਤਾਂ ਸਵਰਗ ਮੇ ਬੈਕੁੰਠ ਮੇ ਆਏ ਸੁਖ ਸਹਿਤ ਵਿਰਾਜਣਗੇ। ਸਿੱਖੋ, ਤੁਸੀਂ ਗੁਰੂ ਕੀ ਬਾਣੀ ਪੜੋ, ਰਹਿਤ ਰੱਖੋ, ਤਾਂ ਸਰਬ ਸੁਖ ਭੋਗੋ। ਸਿੱਖਾਂ ਨੇ ਗੁਰੂ ਤੋਂ ਪੁੱਛਿਆ, ਹੇ ਗੁਰੂ ਜੀ, ਸੁਲਤਾਨੀ ਵੀ ਹਿੰਦੂ ਹੁੰਦੇ ਹੈ? ਸਿੱਖੋ, ਗੁਰੂ ਨਾਨਕ ਜੀ ਦੀ ਸਿੱਖਿਆ ਲੈ ਕੇ ਸੁਲਤਾਨ ਹਿੰਦੂਆਂ ਕੋ ਆਪਣੇ ਮਗਰ ਲਗਾਇਆ ਹੈ। ਉਹਨਾਂ ਧਰਮ ਭ੍ਰਿਸ਼ਟ ਕਰਨ ਵਾਸਤੇ ਆਪਣੇ ਦਿਲੋਂ ਬੇਈਮਾਨੀ ਰੱਖੀ ਸੋ ਹਿੰਦੂ ਹੋ ਕੇ ਮੁਸਲਮਾਨ ਦਾ ਤਰੀਕਾ ਲੱਗੇ ਕਰਨ। ਮਰ ਕੇ ਹਿੰਦੂਆਂ ਵੱਲ ਆਉਂਦੇ ਹਨ, ਇਹਨਾਂ ਨੂੰ ਕੁਰਾਹੇ ਪਾਈਏ। ਮੁੱਢੋਂ ਘੁੱਥੇ ਨਾਨਕਾ ਭੰਬਲ ਭੂਸੇ ਖਾਏ। ਪੁਨਹ ਸੰਗਤ ਅਰਜ਼ ਕਰੀ, ਹੇ ਗੁਰੂ ਜੀ, ਸਾਡੇ ਪਿੰਡ ਜਦ ਪ੍ਰਸੂਤਾ ਇਸਤਰੀ ਦੇਹ ਤਿਆਗਦੀ ਹੈ ਜਾਂ ਮਰਨ ਕੇ ਤੁਲੇ ਹੁੰਦੀ ਹੈ ਤਾਂ ਕਾਜ਼ੀ ਪਾਸੋਂ ਲੋਹੇ ਦੇ ਕਿੱਲ ਮਾਰ ਕੇ ਹੱਥ ਅੱਖੀ ਮੇ ਉਸਦੀ ਜਾਨ ਕੀਲ ਲੈਂਦੇ ਹਨ। ਮਤਲਬ ਇਹ ਕਿ ਮਰ ਕੇ ਚੁੜੇਲ ਨਾ ਹੋ ਜਾਏ। ਤਾਂ ਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਹੋਇਆ, ਸਿੱਖੋ, ਸ੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਜਲ ਮੰਤਰ ਕੇ ਇਸ਼ਨਾਨ ਕਰਾਓ, ਫਿਰ ਚੁੜੇਲ ਉਹ ਨਾ ਬਣੇਗੀ। ਭਰਮ ਨਾ ਰੱਖੋ, ਸੁਲਤਾਨੀ ਦੋਹਾਂ ਥਾਵਾਂ ਤੋਂ ਖਾਲੀ ਰਹਿਣਗੇ। ਹਿੰਦੂ ਸੁਲਤਾਨ ਦਾ ਤੁਰਕ ਮਜ਼ਹਬ ਕਬੂਲ ਨਹੀਂ ਕਰਦੇ, ਤਾਂ ਤੇ ਸੁਲਤਾਨ ਦਾ ਮੰਨਣਾ ਹਿੰਦੂਆਂ ਨੂੰ ਵੀ ਦੋਸ਼ ਹੁੰਦਾ ਹੈ। ਸ੍ਰੀ ਗੁਰੂ ਨਾਨਕ ਜੀ ਦੀ ਸਿੱਖਿਆ ਛੱਡ ਕੇ ਸੁਲਤਾਨ ਕਲਮਾ ਪੜ੍ਹਨ ਲੱਗਾ, ਸ੍ਰੀ ਸਤਨਾਮ ਦੇ ਜਾਪ ਨੂੰ ਤਿਆਗ ਕੇ, ਇਸ ਵਾਸਤੇ ਦੋਸ਼ ਹੈ। ਹਿੰਦੂ ਮੂਰਖ ਭਾਰੀ ਹੈ। ਮੁਸਲਮਾਨ ਕਦੇ ਹਿੰਦੂਆਂ ਕੇ ਗੁਰੂ ਅਸਥਾਨ ਕੋ ਸੀਸ ਨਹੀਂ ਨਿਵਾਂਦੇ। ਸ਼ਬਦ ਸ੍ਰੀ ਮੁਖਵਾਕ, ਜਿਨ ਜਿਨ ਤਨਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਜਿਹੜੇ ਹਿੰਦੂ ਮੁਸਲਮਾਨਾਂ ਪੀਰਾਂ ਦੀਆਂ ਕਬਰਾਂ ਨੂੰ ਮੰਨਦੇ ਹੈ, ਉਹ ਹਿੰਦੂ ਦੀ ਅੰਸ਼ ਨਹੀਂ। ਸਿੱਖੋ, ਗੁਰੂ ਨਾਨਕ ਜੀ ਕਾ ਨਾਮ ਲੈ ਕੇ ਕੋਈ ਮੁਰਾਦ ਮੰਗੋ, ਗੁਰੂ ਗ੍ਰੰਥ ਸਾਹਿਬ ਜੀ ਸਰਬ ਮਨੋਰਥ ਪੂਰਨ ਕਰਨਗੇ, ਨਾਲੇ ਆਪਣੇ ਸਿੱਖ ਧਰਮ ਸੱਤ ਨੂੰ ਰੱਖਣਗੇ। ਜਦ ਗੁਰਾਂ ਦੇ ਬਚਨ ਨੂੰ ਮੰਨਣਗੇ, ਹੁੱਕਾ ਨਾ ਪੀਣਗੇ, ਕੁੱਠਾ ਨਾ ਖਾਣਗੇ, ਗੁਰੂ ਜੀ ਉਹਨਾਂ ਦਾ ਕਲਿਆਣ ਕਰਨਗੇ। ਕਿਉਂਕਿ ਗੋ ਬਧ ਜੈਸਾ ਹੈ, ਐਸਾ ਸਮਾਂ ਆਵੇਗਾ, ਕੁੱਠਾ ਖਾਣ ਵਾਲੇ ਬੁਰਾ ਮਾਸ ਵੀ ਪਏ ਹੈ ਖਾਣਗੇ। ਦਰੂਦ ਦੇ ਕੇ ਹਿੰਦੂਆਂ ਨੂੰ ਖਾਣਾ ਦੋਸ਼ ਹੈ। ਉਸ ਖਾਣ ਪੀਣ ਦੇ ਬੀਰਜ ਥੀਂ ਜਿਹੜੇ ਅੰਸ਼ ਪੈਦਾ ਹੋਵੇਗੀ, ਉਹ ਮੁਸਲਮਾਨ ਹੋ ਜਾਣਗੇ। ਗੁਰੂ ਕਾ ਹੁਕਮ ਹੈ, ਸੁਲਤਾਨੀਆ ਸਿੰਘ ਹੋ ਜਾਏਗਾ, ਸੁਖ ਪ੍ਰਾਪਤ ਨਾ ਹੋਵੇਗਾ, ਮੁਸਲਮਾਨ ਦਾ ਨਾਂ ਪਵੇਗਾ। ਗੁਰੂ ਨਾਨਕ ਦੇ ਸਿੱਖਾਂ ਉੱਤੇ ਸਰਵਰ ਦਾ ਜ਼ੋਰ ਨਹੀਂ ਚੱਲੇਗਾ। ਚੇਲੇ ਦਾ ਸਰਾਪ ਗੁਰੂ ਕੋ ਨਹੀਂ ਲੱਗਦਾ। ਸੁਲਤਾਨ ਗੁਰੂ ਨਾਨਕ ਜੀ ਕਾ ਬੰਦਾ ਖਿਦਮਤਗਾਰ ਸੀ। ਹੇ ਗੁਰੂ ਕਿਉ ਸਿੱਖੋ, ਸਿਰ ਉੱਪਰ ਢਾਠਾ ਗੁਰੂ ਸੁਰਾ, ਨਾਨਕ ਤਾ ਕੇ ਕਾਰਜ ਪੂਰਾ। ਹਿੰਦੂ ਸੁਲਤਾਨ ਦੀ ਸਿੱਖਿਆ ਵਾਲੇ ਅੰਤ ਨੂੰ ਦੁੱਖ ਪਾਉਣਗੇ। ਫਰਿਸ਼ਤੇ ਕਬਰੋਂ ਕੱਢ ਕੇ 20 ਪਾਸ ਹਜ਼ਾਰ ਕਰਨਗੇ।
ਸੇਵਕਾਂ ਕੋ ਸ਼ਰਮਿੰਦਗੀ ਹੋਵੇਗੀ। ਹਿੰਦੂ ਤੁਰਕਾਂ ਜੈਸੇ ਸਮਝੋ ਜੇ ਦਰਦੂ ਦੇ ਕੇ ਖਾਣਗੇ, ਨਾ ਉਹ ਹਿੰਦੂ ਨਾ ਉਹ ਮੁਸਲਮਾਨ, ਦੋਨੋਂ ਬੀਚ ਬਸੇ ਸ਼ੈਤਾਨ। ਉੱਥੇ ਖਾਲੀ ਹੋਣਗੇ ਹੈਰਾਨ, ਪੁੰਨ ਦਾਨ ਕੀਏ ਸਭ ਨਿਸਫਲ ਜਾਣ। ਜਿਉਂਦੇ ਹਿੰਦੂ ਮਰ ਕੇ ਹੋਵਣ ਸ਼ੈਤਾਨ, ਭੂਤੀ ਪ੍ਰੇਤੀ ਉਹ ਆਪੇ ਹੀ ਰਲ ਜਾਣ। ਸਿੱਖਾਂ ਪੁੱਛਿਆ, ਗੁਰੂ ਜੀ, ਗੁਰੂ ਨਾਨਕ ਜੀ ਦਾ ਕੋਈ ਭਰੋਸੇ ਵਾਲਾ ਸਿੱਖ ਮੁਸਲਮਾਨ ਹੋਇਆ ਹੈ? ਸਿੱਖੋ, ਭਾਈ ਮਰਦਾਨੇ ਅੱਗ ਦਾ ਸਸਕਾਰ ਕਬੂਲ ਕੀਤਾ ਹੈ, ਉਹ ਗੁਰੂ ਜੀ ਪਾਸ ਰਹੇਗਾ। ਜਿਹੜੇ ਗੋਰੀ ਪਏ ਉਹ ਗੁਰੂ ਜੀ ਥੋਂ ਖਾਲੀ ਰਹੇ। ਸਿੱਖਾਂ ਪੁੱਛਿਆ, ਗੁਰੂ ਜੀ, ਹਿੰਦੂਆਂ ਕੋ ਪਰਮੇਸ਼ਵਰ ਜੀ ਬਖਸ਼ਿਆ ਤੋ ਮੁਸਲਮਾਨਾਂ ਕੋ ਕਿਆ ਬਖਸ਼ਿਆ? ਸਿੱਖਾਂ ਕੋ ਅੰਨ ਧਨ ਦਇਆ ਧਰਮ ਨਾਮ ਕੀ ਬਖਸ਼ੀਸ਼ ਹੋਈ ਹੈ। ਤੁਰਕਾਂ ਕੋ ਨੰਗ ਭੁੱਖ ਕ੍ਰੋਧ ਜੂਠ ਲੂਣ ਹਰਾਮੀ ਦੀ ਬਖਸ਼ੀਸ਼ ਹੋਈ ਹੈ। ਹਿੰਦੂ ਕੋ ਤੁਰਕ ਹਰੀਜਨ ਦੇ ਬਰਾਬਰ ਸਮਝਦੇ ਹੈ, ਇਹਨਾਂ ਦਾ ਆਹਾਰ ਮਲੀਨ ਹੈ। ਸਿੱਖੋ, ਹਿੰਦੂ ਤੇ ਸਿੰਘ ਸਿਰ ਦੀ ਪੱਗ ਹੈ ਤੇ ਤੁਰਕ ਪਨਹੀ ਦੀ ਖਾਕ ਹੈ। ਜਿਸ ਨੂੰ ਕੋਈ ਨਾ ਕਬੂਲੇ, ਉਹ ਹਿੰਦੂ ਮੁਸਲਮਾਨ ਹੋਏ ਰਲੇ। ਹਿੰਦੂ ਜਨਮ ਪਾਈਐ ਪੂਰੇ ਕਰਮ ਤੁਰਕ ਹੋਣੇ ਥੋਂ ਨੀਚ ਕੋਈ ਨਹੀਂ ਕਰਮ। ਕੂਕਰ ਸੂਕਰ ਡਰਨ ਨਰਕ ਤੁਰਕ ਦੇ ਭਾ ਗੁਰਬਚਨ ਸੁਣਾਏ। ਮਨੁੱਖਾ ਦੇਹ ਕੋ ਸਾਧਨ ਭੋਜਨ ਦੀ ਸਦਾ ਹੀ ਲੋੜ ਹੈ। ਸਰੀਰ ਅੰਨ ਮੇ ਕੋਸ ਹੈ। ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਖ ਤੇ ਸਭ ਹੋਗ। ਕਿਆ ਨਾਗੇ ਕੀਆ ਬਾਧੇ ਚਾਮ, ਜਬ ਨਹੀਂ ਚਿਨਸੀ ਆਤਮ ਰਾਮ। ਰਹਾਉ। ਮੁੜ ਮੁੰਡਾਏ ਜੋ ਸਿੱਧੀ ਪਾਏ, ਮੁਕਤੀ ਭੇਡ ਨਾ ਗਈਆ ਕਾਇ। ਬਿੰਦੂ ਰਾਖੇ ਜੋ ਤਰੀਏ ਭਾਇ, ਖੁਸਰੈ ਕਿਉ ਨਾ ਪਰਮ ਗਤੀ ਪਾਏ। ਕਹੋ ਕਬੀਰ ਸੁਨੋ ਨਰ ਭਾਈ, ਰਾਮ ਨਾਮ ਬਿਨ ਕਿਤ ਗਤੀ ਪਾਈ। ਬੋਲੋ ਜੀ ਸ੍ਰੀ ਵਾਹਿਗੁਰੂ।